ਆਇਆ ਨੋਟੀਫਿਕੇਸ਼ਨ ਕਿ ਆ ਲੈਂਡ ਪੂਲਿੰਗ ਸਕੀਮ ਦਾ ਪ੍ਰਧਾਨ ਜੀ ਨੇ ਉਸੇ ਦਿਨ ਹੀ ਜਦ ਲੁਧਿਆਣੇ ਸੀਗੇ, ਉੱਥੇ ਬਹੁਤ ਪ੍ਰੈਸ ਕਾਨਫਰੰਸ ਵੀ ਕੀਤੀ। ਉਸ ਤੋਂ ਬਾਅਦ ਫਿਰ ਗਲਾਡਾ ਦਫ਼ਤਰ ਦੇ ਸਾਹਮਣੇ ਵੱਡਾ ਧਰਨਾ ਦਿੱਤਾ ਤੇ ਹੁਣ ਜਿਹੜਾ ਹੈਗਾ ਇਹ ਆਪਾਂ ਦੇਣ ਜਾ ਰਹੇ ਹਾਂ। ਸੋ ਮੈਂ ਲੰਬੀ ਗੱਲ ਨਾ ਕਰਦਾ, ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦਿਹਾਤੀ ਸਰਕਲ ਦੇ ਵਿੱਚੋਂ ਤੇ 14 ਸਰਕਲਾਂ ਤੋਂ ਜਿੰਨੇ ਵੀ ਸਾਡੇ ਵੀਰ ਆਏ ਆ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਜੋ ਪ੍ਰਧਾਨ ਜੀ ਦਾ ਆਪਾਂ ਨੂੰ ਹੁਕਮ ਹੈਗਾ, ਸਾਰਿਆਂ ਨੇ ਆਪਾਂ ਉੱਤੇ ਪਹੁੰਚਾ ਲਿਆ। ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਦਾ ਚੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡਾ ਇਕੱਠ ਜਿਹੜਾ ਹੈਗਾ ਉਹ ਜਗਰਾਉਂ ਤੋਂ ਹੋਏਗਾ। ਅਸੀਂ ਬੱਸਾਂ 'ਤੇ ਆਵਾਂਗੇ, ਬੱਸਾਂ ਅਸੀਂ ਵੱਡੀਆਂ ਲੈ ਕੇ ਆਵਾਂਗੇ ਔਰ ਹਰ ਪਿੰਡ ਦੇ ਵਿੱਚੋਂ ਜਿੱਦਾਂ ਤੁਸੀਂ 1000 ਬੰਦਾ, 1000, ਘੱਟੋ ਘੱਟ 1000 ਬੰਦਾ ਆਪਾਂ ਲੈ ਕੇ ਜਾਣਾ ਔਰ ਉੱਥੇ ਵੱਡਾ ਇਕੱਠ ਆਪਾਂ ਕਰਕੇ ਦਿਖਾਉਣਾ। ਸੋ ਸਾਰਿਆਂ ਨੇ ਇੱਕ ਦਿਨ ਕੱਢਣਾ 15 ਤਰੀਕ।
ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਕ ਫਾਈਵ ਰਿਵਰ ਜਿਹੜਾ ਐਕਸੀਡੈਂਟ ਉਹਦੇ ਵਿੱਚ ਆਏ ਸੀਗੇ ਤੇ 15 ਤਰੀਕ ਨੂੰ ਜਿਹੜੀ ਜ਼ਮੀਨ ਐਕਵਾਇਰ ਕਰਨ ਲਈ ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਹਰਕਤਾਂ ਹੋ ਰਹੀਆਂ ਨੇ, ਉਹਨਾਂ ਦੇ ਸੰਬੰਧ ਵਿੱਚ 15 ਤਰੀਕ ਨੂੰ ਲੁਧਿਆਣੇ ਅਕਾਲੀ ਦਲ ਵੱਲੋਂ ਧਰਨਾ ਲਾਇਆ ਜਾਊਗਾ। ਪ੍ਰਧਾਨ ਜੀ ਨੇ ਅੱਜ ਮੈਸੇਜ ਦੇਤਾ ਵੀ ਇਹ ਧਰਨਾ ਅੱਜ ਹੀ ਲੱਗੂ, ਇਹ ਧਰਨਾ ਲਗਾਤਾਰ ਜਾਰੀ ਰਹੂਗਾ ਜਿੰਨਾ ਚਿਰ ਇਹਦੇ ਬਾਰੇ ਕੋਈ ਫੈਸਲਾ ਨਹੀਂ ਹੁੰਦਾ।
ਕਿੰਨੀ ਬੱਸਾਂ ਦੀ ਡਿਊਟੀ ਲੱਗੀ ਹੈ?
ਤੇ ਜਗਰਾਉਂ ਹਲਕੇ ਨੂੰ 20 ਬੱਸਾਂ ਦੀ ਡਿਊਟੀ ਲੱਗੀ ਹੈ। 20 ਬੱਸਾਂ ਦੇ ਵਿੱਚ
ਇੱਕ ਹਲਕੇ ਨੂੰ, ਚਾਰ ਹਲਕੇ ਨੂੰ?
ਨਹੀਂ, ਇੱਕ ਹਲਕੇ ਨੂੰ ਜਾਣਗੇ ਬੱਸਾਂ।
ਇੱਕ ਹਲਕੇ ਨੂੰ 20 ਬੱਸਾਂ?
ਹਾਂਜੀ।
ਚਾਰ ਹਲਕੇ 80 ਬੱਸਾਂ।
ਹਾਂਜੀ।
ਕਲੇਰ ਸਾਹਿਬ ਪਹਿਲਾਂ 25 ਬੱਸਾਂ ਤਿਆਰ ਕਰੀ ਬੈਠੇ ਆ।
ਨਹੀਂ, ਕਲੇਰ ਸਾਹਿਬ ਕੋਈ ਗੱਲ ਨਹੀਂ, 20 ਤੋਂ ਵੱਧ ਜਿੰਨੀ ਮਰਜ਼ੀ ਲੈ ਜਾਓ।
ਜਿੰਨੀ ਮਰਜ਼ੀ ਲੈ ਜਾਓ। ਮੈਂ ਤਾਂ ਕਹਿੰਦਾ ਕਲੇਰ ਸਾਹਿਬ 25 ਬੱਸਾਂ ਤਿਆਰ ਕਰੀ ਬੈਠੇ ਪਹਿਲਾਂ ਹੀ।
ਇਹ ਤੇ 25 ਲੈ ਜਾਓ, 20 ਲੈ ਜਾਓ।
ਕਿੰਨਾ ਹੌਸਲਾ, ਕਿੰਨਾ ਜਨੂਨ ਆ ਦੇਖੋ।
ਬਹੁਤ ਵਧੀਆ ਗੱਲ ਆ। ਇਹ ਅਕਾਲੀ ਦਲ ਦੀ ਸਰਕਾਰ ਆਉਣ ਦੇ ਅਨੁਮਾਨ ਲੋਕਾਂ ਨੇ ਪਹਿਲੇ ਲਾ ਲਿਆ ਵੀ 2027 ਚ ਅਕਾਲੀ ਦਲ ਦੀ ਸਰਕਾਰ ਨੇ ਆਉਣਾ ਤੇ ਲੋਕ ਤਹੱਈਆ ਕਰ ਚੁੱਕੇ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਭਜਾਉਣਾ, ਇਹ ਵੀ ਲੋਕਾਂ ਨੇ ਮਨ ਬਣਾ ਲਿਆ।
ਕੀ ਕਹਿਣਾ ਚਾਹੋਗੇ ਸਰ?
ਬੋਲੋ ਲਓ, ਤੁਸੀਂ ਬੋਲੋ, ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਅੱਜ ਚਾਰ ਜਥੇਬੰਦੀਆਂ ਸੀਗੀਆਂ ਇੱਥੋਂ ਤਲਵੰਡੀ ਦਾ ਵੀ ਸੀਗੇ, ਪਰ ਕਲੇਰ ਸਾਹਿਬ ਦੀ, ਭਾਈ ਗੁਰਚਰਨ ਸਿੰਘ ਗਰੇਵਾਲ ਸਾਹਿਬ ਹੋਰਾਂ ਦੇ ਬੇਨਤੀ ਕਰਨ ਤੇ ਬਹੁਤ ਵੱਡਾ ਇਕੱਠ ਨੂੰ ਸੰਬੋਧਨ ਕੀਤਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਔਰ ਉਹਨਾਂ ਨਾਲ ਸਾਰਿਆਂ ਨੇ, ਬੁਲਾਰਿਆਂ ਨੇ ਇਹ ਗੱਲ ਦੀ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਹਾਲਾਤ ਕੀ ਹੈ। ਜੇ ਵਪਾਰੀ ਵਰਗ ਉਹ ਵੀ ਪਰੇਸ਼ਾਨ ਹੈ, ਜੇ ਜ਼ਿਮੀਂਦਾਰ ਵਰਗ ਉਹ ਵੀ ਪਰੇਸ਼ਾਨ ਹੈ।
ਪਰੇਸ਼ਾਨ ਜੀ।
ਜਿਹੜਾ ਹੁਣ 15 ਤਰੀਕ ਤੋਂ ਸੁਖਬੀਰ ਸਿੰਘ ਬਾਦਲ ਹੋਰੀਂ ਐਲਾਨ ਕਰਕੇ ਚੱਲੇ ਆ ਕਿ ਲਗਾਤਾਰ ਧਰਨੇ ਦੇਣੇ ਆ, ਔਰ ਉਹਨਾਂ ਨੇ ਮੈਸੇਜ ਦਿੱਤਾ ਕਿ ਇਹ ਜਿਹੜੀ ਸਰਕਾਰ ਆ, ਇਹ ਸਿਰਫ ਪੈਸੇ ਲੁੱਟਣ ਵਾਲਾ ਸਿਸਟਮ ਹੀ ਰਹਿ ਗਿਆ 1.5 ਸਾਲ ਬਾਅਦ।
ਠੀਕ ਹੈ।
ਔਰ ਇੰਨੀਆਂ ਇਹਦੇ ਵਿੱਚ ਇਹ ਆ ਵੀ ਕਾਮਯਾਬ ਹੋ ਜਾਊਗਾ ਅਕਾਲੀ ਦਲ ਔਰ ਸਰਕਾਰ ਵੀ ਬਣਾਏਗਾ 2027।
ਸਿੱਧੂ ਸਾਹਿਬ, ਇੱਕ ਗੱਲ ਹੋਰ, ਮੇਨ ਮਕਸਦ ਤਾਂ ਚਲੋ ਠੀਕ ਹੈ ਵੀ ਆ, ਇੱਕ ਮੇਨ ਮਕਸਦ ਹੋਰ ਵੀ ਬਾਦਲ ਸਾਹਿਬ ਦਾ ਪੰਜਾਬ ਦਾ ਸਾਹਿਬ ਦਾ ਸਰਦਾਰ ਮਲਕੀ ਦਾ, ਉਹ ਵੀ ਕੀ ਚਾਨਣਾ ਪਾਉਂਗੇ ਪਬਲਿਕ ਲਈ?
ਇਹ ਮੇਨ ਤਾਂ ਮਕਸਦ ਇਹੀ ਸੀ ਬਸ ਜਿਹੜਾ ਧਰਨਾ ਉਹ ਮਤਲਬ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਾ ਰਿਹਾ ਨਾ, ਉਹ ਪਹਿਲਾਂ ਮੋਗੇ ਜਾ ਕੇ ਆਏ ਆ।
ਧਰਨਾ ਕੁਝ ਹੋਰ ਵੀ ਹੈ ਇਸ ਤੋਂ ਇਲਾਵਾ? ਠੀਕ ਹੈ।
ਕੱਲ੍ਹ ਨੂੰ ਦੱਸਿਆ ਬਾਦਲ ਸਾਹਿਬ ਨੇ, ਕੱਲ੍ਹ ਨੂੰ ਉਹਨਾਂ ਨੇ ਹੋਰ ਜਾਣਾ, ਹੋਰ ਵੀ ਹਲਕਿਆਂ 'ਚ ਜਾਣਾ।
ਇੱਕ ਪਰਚੇ ਵਾਲਾ ਵੀ ਸੀਗਾ, ਜਿਹੜੇ ਪਰਚੇ ਦੇ
ਨਹੀਂ, ਉਹਦੇ
ਜਿਹੜਾ ਪਰਚੇ ਨਾਲ ਸੰਬੰਧ ਹੈ, ਸੁਖਬੀਰ ਸਿੰਘ ਬਾਦਲ ਹੋਰੀ ਇਸ ਸੰਬੰਧ ਦੇ ਵਿੱਚ ਨਹੀਂ ਆਏ।
ਠੀਕ ਹੈ।
ਉਹ ਸਿਆਸੀ ਰੰਜਿਸ਼ ਦੇ ਵਿੱਚ ਪਰਚਾ ਹੋ ਗਿਆ, ਪੁਰਾਣੀ ਗੱਲ ਸੀਗੀ ਤੇ ਉਹ ਦੀਦਾਰ ਸਿੰਘ ਮਲਕ ਹੋਰਾਂ ਨੇ ਪੂਰਾ ਬੀੜਾ ਚੱਕਿਆ ਹੋਇਆ ਸੀਗਾ ਉਸ ਦੇ ਨਾਲ ਧਰਨੇ ਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਦੇ ਰੰਜਿਸ਼ ਕਰਦਿਆਂ ਹੋਇਆ ਸਰਕਾਰ ਨੇ ਉਹ ਕੰਮ ਪੁਰਾਣਾ ਚੱਕ ਲਿਆ, ਪਰ ਇਹਦਾ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਆਮਦ ਦੇ ਨਾਲ ਕੋਈ ਮਤਲਬ ਨਹੀਂ।
ਠੀਕ ਹੈ। ਇਹਨਾਂ ਰੂਟੀਨ ਚ ਜੋ ਆਣੇ ਸੀ ਰੈਲੀ ਹੋਈ ਹੋਈ।
ਹਾਂ, ਰੂਟੀਨ 'ਚ ਪੂਰੇ ਪੰਜਾਬ 'ਚ ਜਾ ਰਹੇ ਆ ਕਿਉਂਕਿ
ਹੋਰ ਕੋਈ ਸੰਦੇਸ਼ ਦੇਣਾ ਚਾਹੋਗੇ? ਇੱਕ ਸੈਕਿੰਡ, 10 ਸੈਕਿੰਡ ਦੇ ਕੁਝ।
ਨਹੀਂ, ਹੋਰ ਬਸ ਇਹੀ ਹੈ, ਲੋਕਾਂ ਨੂੰ ਅਪੀਲ ਕਰਦੇ ਆ ਬਈ ਵੱਧ ਚੜ੍ਹ ਕੇ ਉਹ ਜਿਹੜਾ 15 ਦਾ ਧਰਨਾ, ਉਹਦੇ ਵਿੱਚ ਵੱਧ ਤੋਂ ਵੱਧ ਲੋਕ ਪਹੁੰਚਣ, ਆਪਣੇ ਤੌਰ ਤੇ ਪਹੁੰਚਣ। ਬਾਕੀ ਜਿਵੇਂ ਕਲੇਰ ਸਾਹਿਬ ਪ੍ਰੋਗਰਾਮ ਬਣਾਉਣਗੇ, ਕਲੇਰ ਸਾਹਿਬ ਦੇ ਪ੍ਰੋਗਰਾਮ ਬਣਾਉਣ ਦੇ ਨਾਲ ਅਸੀਂ ਉਹਨਾਂ ਨਾਲ ਆ। ਗਰੇਵਾਲ ਸਾਹਿਬ, ਕਲੇਰ ਸਾਹਿਬ ਸੀਨੀਅਰ ਲੀਡਰ ਆ, ਜੋ ਪ੍ਰੋਗਰਾਮ ਬਣਾਉਣਗੇ ਅਸੀਂ ਉਹਨਾਂ ਦੇ ਮੁਤਾਬਕ।